ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਪਲਾਸੌਰ ਪਹੁੰਚੇ ਆ ਬਾਈ ਸੁਰਜੀਤ ਉਹਨਾਂ ਕੋਲ ਜੀ। ਨਵਾਂ ਮਾਲ ਲੈ ਕੇ ਨਾ, ਬਹੁਤ ਸੋਹਣੇ ਸੋਹਣੇ ਝੋਟੀਆਂ ਲੈ ਕੇ ਨਾ, ਹਰਿਆਣਾ ਤੋਂ ਲੈ ਕੇ ਆਂਦੇ ਬਾਈ ਉਹਨਾਂ ਨੇ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਜੀ।
ਹੋਰ ਬਾਈ ਜੀ ਤੁਹਾਡਾ ਠੀਕ ਠਾਕ ਜੀ?
ਬਸ ਵਧੀਆ, ਕਿਰਪਾ ਹੀ ਕਿਰਪਾ। ਤੁਸੀਂ ਸੁਣਾਓ, ਠੀਕ ਠਾਕ?
ਚਲੋ ਹੋਰ ਕੀ ਬਣਦਾ ਜੀ?
ਬਸ ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਵਧੀਆ ਚੱਲਦਾ ਕੰਮ?
ਹਾਂਜੀ, ਵਧੀਆ ਚੱਲੀ ਜਾਂਦਾ, ਕਿਰਪਾ ਬਾਬੇ ਦੀ।
ਹੋਰ ਵੀ ਕੀ ਜਾਂਦਾ?
ਬਹੁਤ ਵਧੀਆ, ਬਹੁਤ ਵਧੀਆ ਸੰਦੀਪ ਜੀ।
ਬਾਕੀ ਚਲੋ ਹੁਣ ਪੁਰਾਣੇ ਵਪਾਰੀ ਆ ਤੁਹਾਨੂੰ ਪਤਾ।
ਹਾਂਜੀ, ਆਹੋ, ਨਹੀਂ ਲੋਕਲ ਇੱਥੇ ਮਾਲ ਬਥੇਰਾ ਵਿਕ ਗਿਆ, ਵੀਡੀਓ ਤਾਈਓ ਲੇਟ ਹੋ ਗਈ।
ਹਾਂਜੀ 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 ਹਾਂਜੀ।
ਤੇ ਬਾਕੀ ਵੀਡੀਓ ਤੇ ਮੈਂ ਕਿਹਾ ਜੇ ਚੰਗੀਆਂ ਝੋਟੀਆਂ ਆਉਣ ਤੇ ਫੇਰ ਹੀ ਪਾਈਏ।
ਆ ਬਿਲਕੁਲ ਜੀ, ਬਿਲਕੁਲ ਬਿਲਕੁਲ।
ਆਹ ਫਿਰ ਭੈਣ ਭਰਾ ਸਾਰਿਆਂ ਨੇ ਦੂਰ ਨੇੜੇ ਮੰਗਾਉਣੀਆਂ ਹੁੰਦੀਆਂ ਸਾਫ ਸੁਥਰੀਆਂ।
ਨਾ ਨਾ ਨਾ, ਬਿਲਕੁਲ ਚਾਹੀਦਾ ਵੀ ਹੈ ਜੀ।
ਹਾਂਜੀ, ਸਾਰੀਆਂ ਉਧਰੋਂ ਲੈਂਦੀਆਂ ਜੀ।
ਉਧਰੋਂ ਆਈਆਂ ਬਾਈ ਜੀ ਫਿਰ ਸਾਰੀਆਂ? ਕਿੰਨੇ ਲੈ ਕੇ ਆਂਦੇ ਬਾਈ ਜੀ ਫਿਰ?
ਇਹ ਐਰਕੀਆਂ ਅੱਜ ਲੈਂਦੀਆਂ ਪੰਜ ਝੋਟੀਆਂ, ਇੱਕ ਇੱਧਰ ਦੀ ਆ।
ਠੀਕ ਆ, ਚਲੋ ਕਰੀਏ ਸ਼ੁਰੂ ਜੀ ਫਿਰ ਆਪਾਂ।
ਹਾਂਜੀ, ਦੋ ਬੜੇ ਕਰੀਏ ਜੀ, ਕਰੀਏ।
ਆ ਜਾਓ ਜੀ, ਆ ਜਾਓ। ਲੈ ਵੀ ਸ਼ੰਭੂ ਇੱਧਰ ਆ ਜਾ ਕਰਾਂ।
ਖੁੱਲ ਬਣਾ।
ਭਾਜੀ ਪਹਿਲਾ ਸੂਆ ਲੱਗਦੇ ਨਾ ਜੀ?
ਪਹਿਲਾ ਸੂਆ ਜੀ, ਚੌਗੀ ਮੂੰਹੋਂ ਜੀ, ਚੌਗੀ ਦੇ ਦੰਦ ਭੰਨੇ, ਦੋਂਦੀ ਆ।
ਚਾਰ ਦੰਦ।
ਐ ਨੂੰ ਖੜੀਏ ਸੰਦੀਪ,
ਅੱਛਾ, ਦੋ ਦੰਦ ਆ। ਐਂ ਹੀ ਤੋਰੋ, ਐਂ ਐਂ ਤੋਰ ਲਓ, ਜਿੱਧਰ ਮਰਜ਼ੀ ਕਰ ਲਓ।
ਚੱਲ ਜਾ।
ਲੈ ਸ਼ੰਭੂ ਦਿਖਾ, ਪਿੱਠ ਬੜਾ ਕਰਾ ਦੇ। ਤੇ ਬਾਈ ਜੀ ਹੁਣ ਦੁੱਧ ਇਸ ਟਾਈਮ ਕਿੰਨਾ?
ਇਸ ਟਾਈਮ 10 ਕਿਲੋ ਦੁੱਧ ਹੋਊਗੀ ਪੰਜਵਾਂ ਦਿਨ ਸੂਈ ਨੂੰ।
10 ਕਿਲੋ ਦੁੱਧ ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਹਾਂਜੀ, 15 ਕਿਲੋ ਝੋਟੀ ਦੁੱਧ ਹੋਊਗੀ, ਉਧਰ ਦੀ ਰੀਜਨਲ ਝੋਟੀ ਜੇ।
ਵਾਹ, ਰੀਜਨਲ ਰੀਜਨਲ।
ਮੂੰਹ ਮਾ ਵਿਖਾ ਇੱਕ ਸਾਰਾ ਪੁੱਤ।
ਇਹ ਐ ਘੁਮਾ ਲਿਆ।
ਬਾਹਲਾ ਚੋਣ ਸਪੈਸ਼ਲ ਲੱਗਾ ਸੰਦੀਪ।
ਇਹ ਝੋਟੀ ਵੀ ਫਿਰ ਜ਼ਬਰਦਸਤ ਹੈ ਬਾਈ ਜੀ ਪੂਰੀ ਫਿਰ।
ਹਾਂ, ਜ਼ਬਰਦਸਤ ਜ਼ਬਰਦਸਤ।
ਕੱਟਾ ਕੱਟਾ ਜੀ
ਕੱਟਾ ਇਹਦੇ ਮਗਰ। ਅੱਜ ਪੰਜਵਾਂ ਛੇਵਾਂ ਦਿਨ ਸੂਈ ਨੂੰ।
ਵੀਰੇ, ਉਹ ਤੇ ਘੁਮਾ ਫਿਰ, ਇੱਕ ਉੱਧਰ ਲੈ ਜਾ, ਮੂੰਹ ਵਿਖਾ ਦੇ ਕਰੇ। ਤੇ ਮੈਂ ਥਣ ਤੋਂ ਵਿਖਾ ਦੇ ਕਰੇ, ਸੁੰਬਾ ਥਣ ਨੀ ਲੱਗਾ। ਹੁਣ ਵਿਖਾਓ ਮੂੰਹ ਮਾੜਾ ਜਿਹਾ। ਚੌਪ ਸਮਾਂ ਬਾਜੀ ਬਿਲਕੁਲ ਠੀਕ ਆ।
ਇੱਕ ਨੰਬਰ ਜੀ, ਇੱਕ ਨੰਬਰ।
ਨਾਲੇ ਜੱਤ ਵਾਲੀ ਝੋਟੀ ਆ।
ਹਾਂ, ਚੋਣ ਚੋਣ ਦੁੱਧ ਕੁਆਲਿਟੀ ਵਾਲੀ ਝੋਟੀ ਹੈ ਜੀ।
ਹਾਂਜੀ ਹਾਂਜੀ,
15 ਕਿਲੋ ਦੁੱਧ ਪਹਿਲਣ ਝੋਟੀ ਦੇ ਦੂਗੀ।
ਪਹਿਲਾਂ ਸੂਆ ਨਾ ਜੀ।
ਹਾਂਜੀ, ਬਾਹਲੀ ਚੰਗੀ ਜੀ।
ਆ ਵਿਖਾ ਕੇ ਪਿੱਠ ਬੜਾ ਚੰਗੀ ਪਲੀ ਹੋਈ ਬਾਜੀ, ਅਕਸਰ ਖਰਾਕ ਕਰਦੇ ਝੋਟੀ ਨੇ।
ਦਾਣੇ ਦੀ ਪਲੀ ਹੈ ਜੀ, ਬਿਲਕੁਲ ਦਾਣੇ ਦੀ ਪਲੀ।
ਬਿਲਕੁਲ ਬਿਲਕੁਲ।
ਐਡੀਆਂ ਝੋਟੀਆਂ ਆਪਣੇ ਦੋਂਦੀਆਂ ਚੌਗੀਆਂ ਹੁੰਦੀਆਂ ਨੇ, ਤੁਹਾਨੂੰ ਪਤਾ।
ਹਾਂਜੀ ਹਾਂ, ਬੋਲੋ ਜੀ।
ਅੱਜ ਸੰਦੀਪ ਜੀ ਮੁੱਲ ਕਰਨੇ ਆਪਾਂ ਜੇ ਚੋਂ ਛੋੜ ਹੀ ਹੋਣੀ ਆ।
ਬਸ ਜੈ ਜੀ, ਛੋੜ ਹੀ ਹੋਣੀ ਆ
ਇਹ ਹਾਂ ਨਾ 1.35 ਦੀ ਦੇਣੀ ਆ, 500 ਰੁਪਈਆ ਛੋੜ ਕਰਾਂਗੇ ਜਿਹੜਾ ਭੈਣ ਭਰਾ ਫੋਨ ਲਾਊ।
ਬਸ। 500 ਛੋੜ। ਲੋ ਜੀ, 1,35,000, 500 ਛੋੜ ਗਿਆ ਨਹੀਂ ਬਾਈ ਨੇ ਬਸ, ਠੀਕ ਹੈ ਨਾ ਜੀ?
ਹਾਂਜੀ, ਝੋਟੀ ਤੁਹਾਨੂੰ ਵੀ ਪਤਾ ਜੀ ਕਿੰਨੇ ਦੀ ਆ ਦੂਜੇ ਸੂਏ, ਅੱਜ ਵੀ ਕੰਮ ਦੀ ਆ, ਬਾਹਲੀ ਜ਼ਿਆਦੀ ਚੰਗੀ ਆ, ਵੱਡੀ ਫੁੱਲ ਸਾਈਜ਼।
ਨਹੀਂ, ਬਹੁਤ ਜ਼ਬਰਦਸਤ ਪਲੀ। ਬਿਲਕੁਲ।
ਖੋਲ ਅਲਮ।
ਇਹ ਵੀ ਦੋ ਦੰਦ ਜੀ?
ਇਹ ਚੌਗੀ ਝੋਟੀ ਜੀ, ਭੰਨੇ ਹੀ ਆ ਨੇ, ਭੰਨੇ ਹੀ ਆ, ਦੋਂਦੀ ਆ।
ਚਾਰ ਦੰਦ,
ਜੇ ਮੂੰਹ ਫੜਾ ਅਲਮ, ਵਿਖਾ ਵਿਖਾ ਦੇ।
ਦੋ ਦੰਦ ਆ। ਇਹਦਾ ਹਰ ਵੀਰੇ ਬਣਾਉਣਾ ਨਾ, ਬਸ ਠੀਕ ਹੈ।
ਹਾਂਜੀ, ਆ ਵੇਖੋ, ਚਾਰ ਦੰਦ ਜੀ।
ਚਾਰ ਦੰਦ ਆ। ਤੇ ਬਾਈ ਐਂ ਹੀ ਤੁਰ ਲੰਮੀ ਵੀਰੇ।
ਐਂ ਲੈ ਜਾ।
ਲੈ ਵੀਰੇ ਵੀ ਦਿਖਾ ਦੇ ਵੀ ਪੂਰੀ ਪਲੀ ਹੋਈ ਸੋਹਣੀ ਝੋਟੀ ਆ, ਦੰਦਾਂ ਦੀ ਝੋਟੀ ਆ, ਨਾਲੇ 2-4 ਸੌ ਪੀਊ ਜਾ ਕੇ।
ਮੈਂ ਨਾ ਜੀ ਭਾਵੇਂ ਪੰਜ ਪੰਜ ਸੱਤ ਸੱਤ ਸੂਏ ਇਹੋ ਸਿੰਗ ਰਹਿਣੇ ਇਹਨਾਂ ਦੇ।
ਹਾਂ, ਕੱਟਾ ਜੀ, ਕੱਟੀ ਕੱਟੀ ਇਹਦੇ।
ਇਹਦੇ ਮਗਰ ਕੱਟੀ ਹੈ ਜੀ ਪੰਜਵਾਂ ਛੇਵਾਂ ਦਿਨ ਸੂਈ ਨੂੰ, 11 12 ਕਿਲੋ ਬੋਲੀ ਤਿਆਰ ਹੋਊਗੀ ਇਹਦੇ ਕੋਲ।
ਨਹੀਂ ਠੀਕ ਹੈ ਜੀ, ਇਸ ਟਾਈਮ ਠੀਕ ਆ।
ਹਾਂਜੀ, ਪੰਜਵੇਂ ਛੇਵੇਂ ਦਿਨ ਦੀ ਕੋਈ 11 12 ਕਿਲੋ ਹੋਊਗੀ। 15 ਕਿਲੋ ਝੋਟੀ ਇਹ ਵੀ ਦੁੱਧ ਪੱਕਾ 15 ਕਿਲੋ ਦੁੱਧ ਪਾਊਗੀ। ਹਾਂਜੀ, ਐਂਡੀ ਐਂਡੀ।
ਐਂਡ ਹੀ ਹੈ ਜੀ। ਇਹਦੀ ਬਾਜੀ ਫਿਰ ਕੀਮਤ
ਇਹ 40 ਚੋਂ ਜੀ 500 ਰੁਪਏ ਛੋੜ ਹੀ ਹੋਣੀ ਆ, 1,40,000 ਦੀ।
1,40,000 ਤੋਂ 500 ਛੋੜ ਹੀ ਹੋਣੀ ਹੈ ਜੀ।
ਹਾਂਜੀ, ਛੋੜ ਹੀ ਹੋਣੀ ਆ ਜੀ।
ਤੇ ਦੋਵੇਂ ਐਂਡ ਝੋਟੀਆਂ ਸਿਰਾ ਹੀ ਆ ਬਸ।
ਦੋਵੇਂ ਐਂਡ ਜੀ। ਫਿਰ ਇਹ ਨਹੀਂ ਇਹਨੂੰ ਕੋਈ ਬੱਚੇ ਦਾ ਨਹੀਂ ਫਿਕਰ, ਐਦਾਂ ਹੀ ਬਹਿ ਜਾਓ, ਐਦਾਂ ਹੀ ਧਾਰਾਂ ਮਾਰੀ ਜਾਓ, ਐਦਾਂ ਹੀ ਪਸਮਾਊਗੀ।
ਹਾਂ, ਆ ਆ ਆ ਵੇਖੋ, ਕੋਈ ਚੱਕਰ ਨਹੀਂ ਕੋਈ। ਹਾਂ, ਲੈ ਆ ਵੇਖੋ, ਵੇਖੋ,
ਉਹ ਕੱਟੀ ਬੱਝੀ ਜਿੱਥੇ ਮਰਜੀ, ਮੋਟਰਾਂ ਵਾ ਬਸ, ਇਹ ਨਹੀਂ ਕੋਈ ਸ਼ੱਕ ਨਹੀਂ।
ਚੱਕਰ ਹੀ ਕੋਈ ਨਹੀਂ। ਬਿਲਕੁਲ। ਚਲੋ, ਤੇ ਆਹ ਜੀ?
ਇਹ ਪਹਿਲਾ ਸੂਆ ਚੌਗੀ ਮੂੰਹ ਸੰਦੀਪ ਜੀ,
ਅੱਛਾ, ਪਹਿਲਾ ਸੂਆ, ਚਾਰ ਦੰਦ।
ਪਹਿਲਾ ਸੂਆ, ਚਾਰ ਦੰਦ।
ਇਹ ਗੱਭਣ?
ਇਹ ਸੂਈ ਨੀਲੀ ਦੀ ਕੱਟੀ ਮਗਰ ਦੇ।
ਅੱਛਾ, ਨੀਲੀ ਦੀ ਕੱਟੀ ਆ।
ਹਾਂਜੀ, ਕਿਸੇ ਨੇ ਟੀਕਾ ਨੀਲੀ ਦਾ ਸ਼ੌਂਕ ਨਾਲ ਭਰਾਇਆ।
ਲਓ ਜੀ, ਜੈਡ ਬਲੈਕ ਆ ਪੂਰੀ।
ਹਾਂਜੀ,
ਤੇ ਇਹ ਵੀ ਦਿਖਾ ਕੇ ਸ਼ੰਭੂ, ਵੱਡੀ ਝੋਟੀ ਪੂਰੀ।
ਬਹੁਤ ਵੱਡੀ ਝੋਟੀ। ਹਾਂਜੀ, ਚੌਗੀ ਤੇ ਫੁੱਲ ਸਾਈਜ਼ ਵੱਡੀ ਆ।
ਬਾਈ ਇਹ ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ 9 8 9 ਦਿਨ ਹੋ ਗਿਆ ਜੀ।
ਅੱਛਾ, 8-9 ਦਿਨ ਹੋ ਗਏ ਸੂਈ ਨੂੰ।
ਹਾਂਜੀ,
ਦੁੱਧ ਕਿੰਨਾ ਜੀ ਥੱਲੇ?
11 ਕਿਲੋ ਪੱਕਾ ਲੀਟਰ ਵਾਲਾ ਦੁੱਧ ਹੋਊਗਾ ਜੀ।
11 ਕਿਲੋ ਪੱਕਾ ਜੀ।
ਹਾਂਜੀ,
ਲਓ ਜੀ, 11 ਕਿਲੋ ਪੱਕਾ,
ਅਜੇ ਤਾਂ ਕੱਲ ਸੰਦੀਪ ਤੁਰੀਆਂ ਆਈਆਂ ਉਧਰੋਂ, ਦੁੱਧ 15-15 ਕਿਲੋ ਵਾਲੀਆਂ ਝੋਟੀਆਂ।
15-15 ਕਿਲੋ ਵਾਲੀ।
ਹਾਂਜੀ, ਇਹ ਨਹੀਂ ਕੋਈ ਸ਼ੱਕ, ਫੁੱਲ ਵੱਡੀਆਂ ਜਿਹਨੂੰ ਕਹਿੰਦੇ ਨਾ, ਚੋਣ ਇੱਕ ਨੰਬਰ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਭੋਲੀਆਂ ਰੂ ਵਰਗੀਆਂ।
ਬਿਲਕੁਲ ਜੀ। ਹਾਂਜੀ ਹਾਂਜੀ, ਭੋਲੀਆਂ ਬਿਲਕੁਲ।
ਮਗਰ ਕੱਟੀ ਬਹੁਤ ਜ਼ਿਆਦਾ ਸ਼ਾਨਦਾਰ,
ਬਸ ਠੀਕ ਹੈ ਜੀ। ਆਹ ਹਾਂ,
ਥਣ ਥੁਣ ਸੰਦੀਪ ਬਹੁਤ ਜ਼ਿਆਦਾ ਚੰਗਾ ਲੱਗਾ। ਕਹਿੰਦੇ
ਇਹਦੀ ਫਿਰ ਕੀਮਤ?
ਇਹ ਸੰਦੀਪ ਜੀ ਹਾਂ ਨਾ 1.25 ਦੀ ਦੇਣੀ। ਹਾਂ, 500 ਛੋੜ।
1,25,500 ਛੋੜ।
ਕੱਟੀ ਵੇਖੋ ਨੀਲੀ ਦੀ ਪਿਓਰ,
ਮਾੜਾ ਸ਼ੰਭੂ ਤੇ ਥਾਂ ਇਹ ਵਿਖਾ ਦੇ ਫਿਰ, ਕੱਟ ਕੁੱਟ ਨਾਲ ਕੱਟੀ ਆ ਗਈ ਪਿੱਛੇ ਨੀਲੇ ਦੀ। ਚਲੋ, ਤੇ ਆਹ ਗੱਬਣ ਲੱਗਦੀ ਆ।
ਬਹੁਤ ਬਰੀਕ ਸਿੰਗ। ਇਹ ਗੱਭਣ ਸੰਦੀਪ ਜੀ 5-4 ਦਿਨ ਲੈਂਦੀ, ਦੂਜਾ ਸੂਆ।
ਅੱਛਾ, ਆਈ ਹੋਈ ਵੀ ਉਧਰੋਂ ਹੀ ਆ।
ਖੋਲ ਤੋਰ ਉਧਰੋਂ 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 ਜਿਹੜੀ ਉਧਰ ਦੀ ਸੰਦੀਪ, ਉਧਰ ਦੀ ਤਾਂ ਉਦਾਂ ਦੇਖ ਪੈਂਦੀ, ਜਿਹੜਾ ਬੰਦਾ ਸਿਆਣਾ ਨੂੰ ਵੈਸੇ ਪਤਾ ਲੱਗ ਜਾਂਦਾ, ਦੱਸਣ ਦੀ ਲੋੜ ਨਹੀਂ।
ਹਾਂਜੀ ਹਾਂ, ਬਿਲਕੁਲ। ਹਾਂ, ਤੇ ਬਾਈ ਜੀ ਦੂਜਾ ਸੂਆ, ਦੂਜਾ ਸੂਆ ਝੋਟੀ ਜੀ ਵੀ ਦੇਖੋ ਗੱਭਣ ਆ
ਦੂਜਾ ਸੂਆ, ਦੂਜਾ। ਹਾਂਜੀ, 15-16 ਕਿਲੋ ਦੁੱਧ ਪਹਿਲਾਂ ਨੇ, 15 ਕਿਲੋ ਦੁੱਧ ਦਿੱਤਾ ਝੋਟੀ ਨੇ, ਬੜੀ ਚੰਗੇ ਘਰਾਣੇ ਦੀ।
ਪੂਰੀ ਜੈਸ। ਹਜੇ ਮੇਰੇ ਸਾਹ ਸੁਣਦੀ ਨਹੀਂ, ਹਫਤਾ ਹਾਂ, ਹਫਤਾ ਲੈ ਜਾਣਾ ਝੋਟੀ।
ਅਜੇ ਹਫਤਾ ਲੈ ਜੂਗੀ। ਥਣ ਬਹੁਤ ਸੋਹਣਾ, ਮੁੱਠੀ ਕੱਟੀ ਲੱਗਾ।
ਕਿੰਨਾ ਕਰ ਜੂ ਬਾਈ ਜੀ ਦੁੱਧ ਫਿਰ ਇਹ?
ਐਰ ਕਿ 16-17 ਪੱਕਾ ਹੀ ਦੇਣਾ ਨੇ, 15 ਪਹਿਲਾਂ ਨੇ ਦਿੱਤਾ।
16-17 ਨਸਲ ਬਹੁਤ ਹੈ ਝੋਟੀ ਦੀ।
ਨਸਲ ਬੜੀ ਬਰੀਕ ਬੜੀ ਹੈ।
ਹਾਂ, ਆ ਜਾਓ ਜੀ, ਆ ਜਾਓ ਵੀਰੇ। ਕਰੇ ਮੂੰਹ ਵਿਖਾ ਦੇ, ਕਰੇ ਮੂੰਹ ਵਿਖਾ ਸ਼ੰਭੂ, ਬਹੁਤ ਸੋਹਣਾ ਵੇਖ, ਜਰਸੀ ਵਰਗਾ ਵਿਖਾ।
ਹਾਂਜੀ, ਕਮਾਲ ਇਹਨੂੰ।
ਕਮਾਲ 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 ਆ ਦਿਖਾਇਆ ਜੇ ਕਰੇ। ਬਸ ਠੀਕ ਆ। ਇਹਦੀ ਫਿਰ ਕੀਮਤ ਜੀ?
ਇਹ 1.35 ਚ ਛੋੜ 500 ਰੁਪਈਆ ਹੋਣੀ, 500 ਛੋੜ 1.35 ਚੋਂ ਜੀ।
500 ਛੋੜੀ, 1.35। ਚਲੋ, ਬਹੁਤ ਜ਼ਬਰਦਸਤ ਝੋਟੀਆਂ ਜੀ। ਬਾਕੀ ਮੇਰਾ ਵੀਰ, ਹਾਂਜੀ ਹਾਂ, ਬਿਲਕੁਲ ਬਿਲਕੁਲ।
ਬਾਕੀ ਜਿਹੜਾ ਸੇਵਾ ਕਰੂ ਭਾਵੇਂ 18 ਕਿਲੋ ਦੁੱਧ ਚੋਲੇ, ਬਾਹਲੀ ਜ਼ਿਆਦਾ ਚੰਗੀ ਹੈ ਜੀ ਗੱਬਣ।
ਹਜੇ ਤਾਂ ਗੱਬਣਾ, ਹਜੇ ਤਾਂ ਝੋਟੀ ਬੰਨਾ ਵਾ।
ਹਾਂ, ਕੋਈ ਬਾਈ ਨਹੀਂ ਬੰਨਾ ਨਹੀਂ, ਕੋਈ ਪੱਧਰ ਸਾਰੀ,
ਹਾਂ, ਦਿਖਾ ਦਿਖਾ। ਠੀਕ ਆ, ਚਲੋ।
ਬਹੁਤ ਸੋਹਣਾ ਲੇਵਾ ਜੇ ਮਾਰਨਾ ਅਜੇ ਤਾਂ।
ਆਹ ਭਲਵਾਨ ਜੀ, ਇਹ ਸੂਈ ਆ,
ਹਾਂਜੀ, ਇਹ ਸੂਈ ਹੈ ਜੀ, ਖੋਲ
ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਜੀ?
ਇਹਨੂੰ। ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਇਹਨੂੰ ਵੀ ਇਸ ਟਾਈਮ ਹੀ 10-11 ਕਿਲੋ ਤਿਆਰ ਹੋਊਗਾ ਜੀ ਪੰਜਵਾਂ ਛੇਵਾਂ ਦਿਨ।
ਦੁੱਧ ਕਿੰਨਾ ਇਸ ਟਾਈਮ?
ਇਹ ਵੀ 15 ਕਿਲੋ ਵਾਲੀ ਝੋਟੀ, 15 ਕਿਲੋ ਵਾਲੀ ਝੋਟੀ ਹੈ ਜੀ।
ਹਜੇ ਆਪਣੇ ਵਿਖਾ ਕਰਾਂ ਜਿਵੇਂ ਜਿੰਮ ਜੁਮ ਚੰਗੀ ਲਾਉਂਦੀ ਲੱਗਦੀ ਹਨਾ ਜੀ।
ਹਾਂ, ਬੜੀ ਸਾਂਭੀ ਕਿਸੇ ਨੇ। ਚੋਣ ਬੜੀ ਚੰਗੀ ਸੰਦੀਪ, ਚੋਣ ਬਹੁਤੀ ਜ਼ਿਆਦਾ ਚੰਗੀ ਆ।
ਹਾਂ, ਹੁਣ ਇਸ ਟਾਈਮ ਦੁੱਧ ਕਿੰਨਾ ਬਾਈ ਜੀ?
ਇਸ ਟਾਈਮ 11 ਕਿਲੋ ਦੁੱਧ ਤਿਆਰ ਹੋਊਗੀ ਬੌਲੀ।
11 ਕਿਲੋ ਦੁੱਧ ਤਿਆਰ, ਬੋਲਾ ਹੀ ਹੈ ਜੀ ਮਗਰ ਜੀ।
ਹਾਂਜੀ ਹਾਂਜੀ ਹਾਂਜੀ, ਬੌਲੀ।
ਕੱਟਾ ਜੀ ਮਗਰ, ਕੱਟਾ ਮਗਰ ਆ ਗਿਆ।
ਇਹਦੇ ਮਗਰ ਕੱਟਾ। ਹਾਂਜੀ,
ਯਾਰ ਪਿੱਠ ਪੁੜੇ ਵਿਖਾ ਦੇ ਕਰਾਂ ਸ਼ੰਭੂ
ਗਾੜ ਬਹੁਤ ਜ਼ਿਆਦੀ ਆ। ਅਗਲੇ ਬੰਨੇ ਵਿਖਾ ਧੁੰਨ ਨੂੰ ਉਧਰੋਂ ਖਿਲਾਰ ਦੇ।
ਵੀਰੇ, ਮਾੜਾ ਖੜਾ ਖੜਾ ਕੇ ਨਾ ਸ਼ੰਭੂ, ਥੱਲੇ ਖੜਾ ਕੇ ਚੰਗੀ ਤਰ੍ਹਾਂ ਵਿਖਾ, ਥਣ ਲੈਵਾ ਨੇੜੇ ਹੋ ਕੇ ਵਿਖਾ ਦੇ।
ਹਾਂਜੀ,
ਬਸ ਠੀਕ ਆ।
ਧੁੰਨ ਤੱਕ ਚੱਡਾ ਜੀ ਬਹੁਤ।
ਹਾਂਜੀ ਹਾਂ, ਬਿਲਕੁਲ ਬਾਜੀ, ਬਿਲਕੁਲ ਬਿਲਕੁਲ। ਆ ਜਾਓ।
ਪੰਜੇ ਸੰਦੀਪ ਕੋਕਾ ਪੀਸ ਆ, ਇਹ ਨਹੀਂ ਵੀ ਕਿਸੇ ਗੱਲੋਂ ਘੁੱਸੀਆਂ ਨਹੀਂ ਆ।
ਹਾਂ, ਨਹੀਂ ਇਹ ਤਾਂ ਹੈਗਾ ਨਾ ਨਾ ਬਾਜੀ, ਦਿਖੀ ਜਾਂਦੀ ਹੈ ਜੀ।
ਕੋਈ ਆਣ ਕੇ 2 ਟਾਈਮ ਚੋਵੇ, 3 ਟਾਈਮ ਚੋਵੇ, ਕੋਈ ਚੱਕਰ ਨਹੀਂ, ਦੁੱਧ ਵਾਲੀਆਂ ਝੋਟੀਆਂ।
ਇਹ ਅੱਡਰ ਇਹ ਵੀ ਲੇਵਾ ਦੇਖੋ, ਵੱਡੀਆਂ ਮਹੀਆਂ ਨਾਲੇ। ਤੇ ਸ਼ੰਭੂ ਆ ਆ ਫੋਟੋ ਖਿੱਚ ਕਰ।
ਹਾਂਜੀ,
ਹਾਂ, ਠੀਕ ਹੈ ਕਿ ਨਹੀਂ? ਇਹਦੀ ਬਾਜੀ ਫਿਰ ਕੀਮਤ?
ਇਹ ਸੰਦੀਪ ਜੀ 1.10 ਦੀ ਦੇਣੀ ਆ, 500 ਛੋੜ ਕਰਨੀ ਆ ਜੀ।
1,10,000 ਦੇਣੀ ਆ, 500 ਹੀ ਛੋੜ।
ਹਾਂਜੀ,
ਚਲੋ, ਬਾਕੀ ਦਾ ਹਾਂਜੀ ਠੀਕ ਆ।
ਆਹ ਇੱਕ ਝੋਟੀ ਆ ਸੰਦੀਪ ਜੀ, ਬੱਚਾ ਇਹਦਾ ਮਰਿਆ।
ਅੱਛਾ ਜੀ,
ਹਾਂਜੀ, ਆਪਾਂ ਨਹੀਂ ਕਹਿਣਾ ਮਹੀਨੇ ਦੀ ਸੂਈ, ਕੋਈ ਦੋਵਾਂ ਦੀ ਲਾ ਲੇ, ਕੋਈ ਤਿੰਨਾਂ ਦੀ ਲਾ ਲੇ।
ਠੀਕ ਆ।
ਦੁੱਧ ਇਹਦੇ ਕੋਲ 8 ਕਿਲੋ ਤਿਆਰ, ਪਹਾੜੇ ਦੇ ਦੋਵੇਂ ਟਾਈਮ ਮਿਲਦੀ ਆ।
ਅੱਛਾ, ਪਹਾੜੇ ਦੇ ਮਿਲਦੀ ਆ।
ਚੋਣ ਥਣਾਂ ਦੀ ਗਰੰਟੀ ਹੋਊਗੀ, ਭੂਰ ਛਿੱਟੇ ਦੀ, ਲੱਤ ਨਹੀਂ ਮਾਰਦੀ, ਜਿਹੜੀ ਗੱਲ ਦੀ ਗਰੰਟੀ ਉਹ ਗਰੰਟੀ ਆ।
ਠੀਕ ਆ, ਬਿਲਕੁਲ ਜੀ ਬਿਲਕੁਲ।
ਹਾਂ, ਕਿਸੇ ਘਰੇ ਜਾ ਕੇ ਦਿਹਾੜੀ ਡੰਗ ਕਰੇ ਤਾਂ ਵੱਖਰੀ ਗੱਲ, ਇੱਥੇ ਕੋਈ ਦੋ ਟਾਈਮ ਚੋਲੇ ਪੈਰ ਨਹੀਂ ਪੁੱਟਦੀ।
ਹਾਂਜੀ ਹਾਂਜੀ, ਉੱਥੇ ਟੀਕਾ ਲੈ ਵੀ ਸਕਦੀ ਆ ਕਿ ਨਹੀਂ ਜੀ?
ਹਾਂ, ਦਿਹਾੜੀ ਡੰਗ ਟੀਕਾ ਲੈ ਵੀ ਸਕਦੀ ਆ।
ਹਾਂ, ਬਿਲਕੁਲ ਬਿਲਕੁਲ ਜੀ।
ਹਾਂ,
ਆ ਜਾਓ ਵੀਰੇ, ਆ ਜਾਓ। ਤੇ ਇਹਦੀ ਬਾਜੀ ਫਿਰ ਕੀਮਤ?
ਇਹ ਸੰਦੀਪ ਜੀ ਹਾਂ ਨਾ 65,000 ਦੀ ਦੇਣੀ ਆ।
ਚਲੋ ਜਾਨ ਲਓ ਜੀ, 65,000 ਰੁਪਏ ਦੀ ਆ।
ਹਾਂਜੀ,
ਹੁਣ 2 ਮਹੀਨੇ ਲਾ ਲਓ, 3 ਮਹੀਨੇ ਲਾ ਲਓ, ਗਾਂ ਬਣੀ ਬੁਣੀ ਹੈ ਨਹੀਂ, 8 ਕਿਲੋ ਦੁੱਧ ਤਿਆਰ ਆ।
ਗਾਂ ਕੋਈ ਨੁਕਸ ਨਹੀਂ, ਇਕੱਠਾ ਮਾਲ ਉਹਦੇ ਵਿੱਚ ਆਈ ਸੀ। ਇਹ ਗਾਂ ਜਿਹੜਾ 72 ਕਰਾ ਲੂ, 1.25 ਲੱਖ ਦੀ ਝੋਟੀ ਆ।
ਹਾਂਜੀ, ਠੀਕ ਆ।
ਹਾਂ, ਮਾਲ ਨਹੀਂ ਮਾੜੇ, ਝੋਟੀ ਬਹੁਤ ਚੰਗੀ ਆ।
ਚਲੋ ਦੇਖੋ ਜੀ, ਆਹੀ ਪੰਜ ਝੋਟੀਆਂ ਸੇਲ ਆ ਬਾਈ ਕੋਲ ਜੀ।
ਹਾਂਜੀ,
ਬਾਕੀ ਮੇਰੇ ਵੀਰ ਇੱਥੇ ਆਓ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ, ਹਨਾ ਬਾਈ ਜੀ?
ਬਿਲਕੁਲ ਜੀ ਬਿਲਕੁਲ।
ਤਾਂ ਬਹੁਤ ਜ਼ਬਰਦਸਤ ਝੋਟੀਆਂ ਨਾਲ ਉਧਰਲਾ ਮਾਲ ਆ ਹਰਿਆਣੇ ਦਾ।
ਉਧਰ ਦਾ ਜੀ, ਉਧਰ ਦਾ ਦੀਦਾ ਜਿਹੜਾ ਬੰਦਾ ਪੜਿਆ, ਜਿਹੜਾ ਬੰਦਾ ਕੰਮ ਕਰਦਾ ਉਹਨੂੰ ਪਤਾ ਹੀ ਆ, ਸਰੀਰ ਵੇਖ ਕੇ, ਮਈਆਂ ਵੇਖ ਕੇ ਦੱਸ ਦੇਣਾ ਉਹਨੇ।
ਚਲੋ ਹਾਂਜੀ ਹਾਂਜੀ, ਤੇ ਨੰਬਰ ਬੋਲ ਦਿਓ ਜੀ ਫਿਰ ਆਪਣਾ।
ਹਾਂਜੀ, 62844 57553।
ਪਿੰਡ ਪਲਾਸੌਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਸਤਿ ਸ਼੍ਰੀ ਅਕਾਲ। ਕਿੰਨੇ?